ਅੱਜ ਉਸ ਇਤਿਹਾਸਕ ਥਾਂ ਦੇ ਉੱਤੇ ਆ ਗਿਆ ਮੈਂ, ਜਿਹੜੀ ਕਿ ਸਿੱਖਾਂ ਦੀ ਵਿਰਾਸਤ ਆ। ਆਹ ਦੇਖ ਸਕਦੇ ਹੋ, sarai banzara ਦੇ ਵਿੱਚ ਆ ਪਹੁੰਚਿਆ ਮੈਂ। lakhi shah Banzara ਦੀ ਬਣਾਈ ਹੋਈ ਇਮਾਰਤ ਦੇ ਵਿੱਚ ਆ ਪਹੁੰਚਿਆ ਮੈਂ। ਇਸ ਵਕਤ ਮੈਂ ਰਾਜਪੁਰੇ ਦੇ ਕੋਲ ਪਿੰਡ sarai banzara ਦੇ ਵਿੱਚ ਆ। lakhi shah Banzara ਜੀ ਮੈਂ ਉਹ ਹੋਏ ਨੇ, ਮੈਂ ਮਾੜਾ ਜਿਹਾ ਮੋਟਾ ਜਿਹਾ ਤੁਹਾਨੂੰ ਦੱਸ ਦਿਆਂ, ਜਿਨ੍ਹਾਂ ਨੇ ਧੰਨ ਸ੍ਰੀ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਦਾਹ ਸੰਸਕਾਰ, ਅੰਤਿਮ ਰਸਮਾਂ ਆਪਣੇ ਘਰ ਨੂੰ ਅੱਗ ਲਾ ਕੇ ਕੀਤੀਆਂ ਸੀਗੀਆਂ delhi ਦੇ ਵਿੱਚ। ਤੇ ਇਹ ਉਸ ਮਹਾਨ ਸ਼ਖਸੀਅਤ ਦੀ ਨਿਸ਼ਾਨੀ ਆ sarai banzara ਪਿੰਡ ਦੇ ਵਿੱਚ। ਇਹ ਹੈਗਾ ਵਾ ਲਾਹੌਰ ਤੋਂ delhi ਜਿਹੜਾ ਹਾਈਵੇ ਆ, ਜਾਂ ਕਹਿ ਸਕਦੇ ਆ ਕਿ ਸ਼ੇਰ ਸ਼ਾਹ ਸੂਰੀ ਮਾਰਗ ਆ, ਉਸ ਮਾਰਗ ਦੇ ਉੱਤੇ ਪੈਂਦੀ ਇਮਾਰਤ ਆ। ਇਹਦੀ ਇੱਕ ਪਿੰਡ ਦੇ ਵਿੱਚ ਇੱਕ ਆਪਣਾ ਕਹਿ ਸਕਦੇ ਹਾਂ ਕਿ ਦਰਵਾਜ਼ਾ ਵੀ ਬਣਿਆ ਹੋਇਆ ਵਾ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜਾ ਕੇ ਪਿੰਡ ਦੇ ਵਿੱਚ। ਇਹ ਪਿੰਡ ਤੋਂ ਬਾਹਰ-ਬਾਹਰ ਸੀ, ਨਿੱਕੀ ਨਿੱਕੀ ਇੱਟ ਦੀ ਬਣੀ ਹੋਈ ਇਮਾਰਤ ਆ। ਜਿਹੜੇ ਵਣਜਾਰੇ ਹੁੰਦੇ ਸੀ ਨਾ, ਵਣਜ, ਵਣਜ ਹੁੰਦਾ ਵਪਾਰ, ਤੇ ਵਪਾਰ ਤੋਂ ਹੀ ਵਣਜਾਰਾ ਸ਼ਬਦ ਬਣਿਆ ਸੀਗਾ। ਜਿਹੜੇ ਇਹ ਵਣਜਾਰੇ ਸੀਗੇ ਟਾਂਡਿਆਂ ਦੇ ਨਾਲ ਵਪਾਰ ਕਰਦੇ ਸੀ। ਟਾਂਡੇ ਮਤਲਬ ਕਿ ਹਜ਼ਾਰ ਹਜ਼ਾਰ ਗੱਡਾ ਇਕੱਠਾ ਕਾਫਲਿਆਂ 'ਚ ਤੁਰਦੇ ਹੁੰਦੇ ਸੀਗੇ, ਤੇ ਇਹ ਫਿਰ ਵਪਾਰ ਕਰਦੇ ਸੀ, ਸਮੁੰਦਰੀ ਬੇੜਿਆਂ ਦੇ ਰਾਹੀਂ ਵੀ ਵਪਾਰ ਕਰਦੇ ਹੁੰਦੇ ਸੀ। ਇਹਨਾਂ ਦਾ ਦੁਨੀਆ ਦੇ ਵਿੱਚ ਵਪਾਰ ਚੱਲਦਾ ਹੁੰਦਾ ਸੀਗਾ, ਯੂਰਪ ਅਫਰੀਕਾ ਤੱਕ ਵਪਾਰ ਚੱਲਦਾ ਸੀ, ਦੁਨੀਆ ਦੇ ਵਿੱਚ ਧੁੰਮ ਸੀ। ਗਨ ਪਾਊਡਰ ਦਾ ਵਪਾਰ ਕਰਦੇ ਸੀ, ਗਨ ਪਾਊਡਰ ਮਤਲਬ ਬਰੂਦ, ਇਹ ਇਹਨਾਂ ਕੋਲੇ ਮੋਨੋਪੋਲੀ ਹੁੰਦੀ ਸੀ, ਉਹਦਾ ਵਪਾਰ ਕਰਦੇ ਹੁੰਦੇ ਸੀ। ਆਜੋ ਮਾੜਾ ਜਿਹਾ ਇੱਧਰ ਦਿਖਾ ਦਿਆਂ ਤੁਹਾਨੂੰ। ਚੂਨੇ ਦੇ ਨਾਲ ਬਣੀ ਹੋਈ ਇਮਾਰਤ ਸੀਗੀ, ਹੁਣ ਆਹ ਥੋੜ੍ਹੀ ਜਿਹੀ ਖਰ ਰਹੀ ਆ, ਆਹ ਦੇਖ ਸਕਦੇ ਹੋ ਇਸ ਵਕਤ ਆ ਚੂਨਾ, ਪਰ ਫਿਰ ਵੀ ਚੂਨੇ ਦੀ ਮਿਆਦ ਬਹੁਤ ਹੁੰਦੀ ਆ, ਬਹੁਤ ਮਿਹਨਤ ਦੇ ਨਾਲ ਬਣਦਾ ਸੀ ਚੂਨਾ। ਆਜੋ ਅੰਦਰਲੇ ਪਾਸੇ ਲੈ ਚੱਲਾਂ ਤੁਹਾਨੂੰ ਮੈਂ, ਕਿਉਂਕਿ ਇਹ ਕੀ ਸੀਗਾ, ਸਰਾਵਾਂ ਬਣਾਈਆਂ ਜਾਂਦੀਆਂ ਸੀ ਕਿਉਂਕਿ ਵਪਾਰ ਕਰਦੇ ਸੀ, ਰਾਹ 'ਚ ਕਾਫਲੇ ਰੁਕਦੇ ਸੀਗੇ, ਰੁਕ ਕੇ ਫਿਰ ਉੱਥੇ ਆਰਾਮ ਕਰਦੇ ਹੁੰਦੇ ਸੀ, ਤਲਾਬ ਬਣਾਉਂਦੇ ਸੀ, ਖੂਹ ਲਵਾਉਂਦੇ ਸੀ। ਕਿਉਂਕਿ ਇਹਦੇ ਨਾ ਮਗਰਲੇ ਪਾਸੇ ਇੱਕ ਉਹ ਵੀ ਥਾਂ ਦਿਖਾ ਕੇ ਲੈ ਕੇ ਆਉਂਗਾ, ਕੰਧ ਹੋਈ ਹੈ, ਇਹਦੇ ਮਗਰਲੇ ਪਾਸੇ ਇੱਕ ਤਲਾਅ ਹੁੰਦਾ ਸੀ, ਕਿਉਂਕਿ ਇੰਨੇ ਘੋੜੇ, ਇੰਨੇ ਕਹਿ ਸਕਦੇ ਆ ਕਿ ਸਮਾਨ ਦੇ ਗੱਡੇ ਲੱਦੇ ਹੁੰਦੇ ਸੀ, ਮੁਲਾਜ਼ਮ ਹੋਣਗੇ ਕਿੰਨੇ, ਉਹਨਾਂ ਨੂੰ ਪਾਣੀ ਦਾ ਰਹਿਣ ਸਹਿਣ ਦਾ ਪ੍ਰਬੰਧ ਹੀ ਉੱਥੇ ਕੀਤਾ ਜਾਂਦਾ ਸੀਗਾ ਜਿੱਥੇ ਇਹ ਟਿਕਾਣਾ ਕਰਦੇ ਸੀ ਟਾਂਡੇ। ਦੂਜੀ ਗੱਲ ਤੁਹਾਨੂੰ ਇਹ ਦੱਸ ਦਿਆਂ, ਇਹ ਜਿੱਥੇ ਵੀ ਜਾਂਦੇ ਸੀ ਉੱਥੇ ਟਾਂਡਾ ਪਿੰਡ ਵਸਾ ਲੈਂਦੇ ਸੀ। ਯੂਰਪ ਦੇ ਵਿੱਚ ਵੀ ਟਾਂਡੇ ਹੈਗੇ ਆ, ਤੁਸੀਂ ਇਦੋਂ ਬਿਨਾਂ ਹੋਰ ਵੀ ਸਟੇਟਾਂ ਦੇ ਵਿੱਚ ਜਾਓਗੇ ਉੱਥੇ ਵੀ ਤੁਹਾਨੂੰ ਟਾਂਡੇ ਨਜ਼ਰ ਆਉਣਗੇ, ਮਤਲਬ ਪਿੰਡਾਂ ਦੇ ਨਾਂ ਤੇ। ਆਪਣੇ Punjab ਦੇ ਵਿੱਚ ਵੀ ਟਾਂਡੇ ਬਹੁਤ ਹੈਗੇ ਆ। sarai banzara, ਇਹ ਸਰਾਂ ਬਣਾਈ ਹੋਈ ਆ, ਲਗਭਗ 400 ਸਾਲ ਪਹਿਲਾਂ ਦੀ ਗੱਲਬਾਤ ਆ। ਤੇ ਬਹੁਤ ਆਲੀਸ਼ਾਨ ਆ। ਧੰਨਵਾਦ ਪਿੰਡ ਦਾ ਵੀ ਜਿਨ੍ਹਾਂ ਨੇ ਕੋਸ਼ਿਸ਼ ਕਰ ਲਈ, ਜਿੰਨੀ ਕੁ ਸਾਂਭ ਸਕਦੇ ਸੀ ਸਾਂਭੀ ਆ, ਉਹਨੇ ਸਮਝ ਆ। ਦੇਖ ਸਕਦੇ ਹੋ ਇੱਧਰਲੇ ਪਾਸੇ ਆਓ, ਆਹ ਦੇਖੋ, ਆਹ ਜਮਾਂ ਹੀ ਕੰਧ ਥੱਲੋਂ ਟੁੱਟ ਚੁੱਕੀ ਸੀ, ਭਾਵੇਂ ਕਿ ਇੱਟ ਇਹਨਾਂ ਨੇ ਨਵੀਂ ਵਰਤ ਕੇ ਇਹਨੂੰ ਜਿਵੇਂ ਵੀ ਸੀਗਾ ਕੋਸ਼ਿਸ਼ ਕੀਤੀ ਆ ਇਹਨੂੰ ਉਵੇਂ ਰੱਖਣ ਦੀ। ਧੰਨਵਾਦ ਹਨਾ, ਕਿਉਂਕਿ ਇੱਕ ਪਿੰਡ ਵਾਸੀ ਕਿੰਨਾ ਕੁ ਸਹਿਯੋਗ ਕਰ ਸਕਦਾ, ਉਹ ਇਹੀ ਆ ਵੀ ਇਹਨੂੰ ਭਾਈ ਤੋੜਨ ਫੋੜਨ ਤੋਂ ਰੋਕ ਸਕਦੇ ਆ, ਉਹਨੂੰ ਕੋਈ ਡਿੱਗਦੀ ਆ ਤਾਂ ਮਾੜਾ ਜਿਹਾ ਸਹਾਰਾ ਦੇ ਸਕਦੇ ਆ, ਕਿਉਂਕਿ ਪਿੰਡ ਵਾਲਿਆਂ ਕੋਲ ਤਾਂ ਇੰਨਾ ਕੀ ਹੁੰਦਾ। ਤੇ ਆਹ ਛੱਤ ਦਿਖਾਇਓ ਕਿਸ ਤਰੀਕੇ ਦੀ ਛੱਤ ਬਣੀ ਹੋਈ ਆ, ਪੈਟਰਨ ਦੇਖੋ ਛੱਤ ਦਾ ਕਿਸ ਤਰੀਕੇ ਦਾ ਬਣਿਆ ਹੋਇਆ ਵਾ। ਇਹ ਤੁਹਾਨੂੰ ਮੈਂ ਦੱਸ ਦਿਆਂ, ਜਿਹੜੇ ਹੁੰਦੇ ਸੀਗੇ ਵਣਜਾਰੇ, ਯਾਦਵ, ਤੋਮਰ, ਪਵਾਰ, ਰਾਠੌੜ, ਇਹ ਵਣਜਾਰੇ ਹੁੰਦੇ ਸੀ। ਇਹਨਾਂ ਦੀ ਮੁਲਾਕਾਤ 15ਵੀਂ ਸਦੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਲ ਲਾਹੌਰ ਦੇ ਨੇੜੇ ਮਾਨਕਪੁਰ ਪਿੰਡ ਦੇ ਕੋਲ ਹੋਈ ਸੀਗੀ, ਤੇ ਉੱਥੋਂ ਹੀ ਫਿਰ ਇਹ ਸਾਰੇ ਸਿੱਖ ਬਣ ਗਏ ਸੀ ਤੇ ਵਪਾਰ ਚੱਲਦਾ ਰਿਹਾ। ਜਦੋਂ ਵੀ ਗੁਰੂ ਸਾਹਿਬਾਨ ਨੇ ਕਹਿਣਾ ਵੀ ਸਾਨੂੰ ਚੰਗੇ ਘੋੜੇ ਚਾਹੀਦੇ ਆ, ਕਿਲੇ ਬਣਾਉਣ ਲਈ ਸਮਾਨ ਚਾਹੀਦਾ, ਤਾਂ ਇਹ ਵਣਜਾਰੇ ਗੁਰੂ ਸਾਹਿਬਾਨ ਦੀ ਮਦਦ ਕਰਦੇ ਰਹੇ ਆ ਆਰਥਿਕ ਤੌਰ ਤੇ, ਕਿਉਂਕਿ ਜਿੱਡੀਆਂ ਵੱਡੀਆਂ ਸਲਤਨਤਾਂ ਸੀਗੀਆਂ ਉਸ ਸਮੇਂ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਦਾ ਨਾਂ ਸੀ ਮੁਗਲ, ਤੇ ਮੁਗਲਾਂ ਦੇ ਨਾਲ ਟੱਕਰ ਬਿਨਾਂ ਪੈਸੇ ਤੋਂ, ਬਿਨਾਂ ਤਾਕਤ ਤੋਂ ਤਾਂ ਲਈ ਨਹੀਂ ਨਾ ਜਾ ਸਕਦੀ। ਤੇ ਉਦੋਂ ਫਿਰ ਇਹ ਜਿਹੜੇ ਵਪਾਰੀ ਸੀਗੇ, ਵਪਾਰੀਆਂ ਨੇ ਗੁਰੂ ਸਾਹਿਬਾਨ ਦੀ ਬਹੁਤ ਸਹਾਇਤਾ ਕੀਤੀ। ਸਿੱਖ ਭਾਵੇਂ ਉਹ ਬੰਦਾ ਸਿੰਘ ਬਹਾਦਰ ਤੱਕ ਦਾ ਵੇਲਾ ਹੋਵੇ, ਉਦੋਂ ਤੱਕ ਪੂਰੀ ਖੁੱਲ੍ਹ ਕੇ ਮਦਦ ਕੀਤੀ ਕਿਤੇ ਇਹਨਾਂ ਸਿੱਖ banzara ਸਿੱਖਾਂ ਨੇ। ਇਹ ਕਹਿ ਸਕਦੇ ਆ ਕਿ ਇਹ ਦੂਰ ਦੂਰ ਤੱਕ ਫੈਲੇ ਹੋਏ ਨੇ ਸਿੱਖ। ਕਰਨਾਟਕਾ ਦੇ ਵਿੱਚ ਵੀ ਤੁਹਾਨੂੰ ਇਹਨਾਂ ਦਾ ਜ਼ਿਕਰ ਮਿਲੂਗਾ। ਆਪਾਂ ਇੱਕ ਡਾਕਟਰ, ਇਤਿਹਾਸਕਾਰ ਡਾਕਟਰ ਗਗਨਦੀਪ ਸਿੰਘ ਜੀ ਹੋਏ ਨੇ, ਉਹਨਾਂ ਦੀ ਵੀ ਕਿਤਾਬ ਵੀ ਆ ਲੋਹਗੜ੍ਹ, ਤੇ ਉਹਨਾਂ ਨੇ ਇਹਨੂੰ ਬਹੁਤ ਵੇਰਵੇ ਦੇ ਨਾਲ ਦੱਸਿਆ ਵਾ, ਜਾਣਕਾਰੀ ਦਿੱਤੀ ਆ, ਤੇ ਧੰਨਵਾਦ ਵੀ ਕਰਾਂਗੇ ਉਹਨਾਂ ਨੇ ਬਾਖੂਬ ਵੀ ਨਾਲ ਬਹੁਤ ਚੰਗੀਆਂ ਕਿਤਾਬਾਂ ਲਿਖੀਆਂ ਨੇ। ਆਹ ਦੇਖੋ ਕਿੰਨੀਆਂ ਸਦੀਆਂ ਹੋ ਗਈਆਂ, ਰੰਗ ਨਹੀਂ ਉਤਰਿਆ। ਗੋਪੀ ਵੀਰੇ ਨੇੜੇ ਕਰਕੇ ਦਿਖਾਇਓ, ਆਹ ਦੇਖ ਸਕਦੇ ਹੋ, ਤੇ ਆਹ ਰੰਗ ਨਹੀਂ ਉਤਰਿਆ ਇਹਨਾਂ ਦਾ, ਤੇ ਉਵੇਂ ਅਲਮਾਰੀਆਂ ਕਹਿ ਸਕਦੇ ਬਾਰੀਆਂ ਬਣੀਆਂ ਹੋਈਆਂ ਵਾ ਤੇ ਰੌਣਕਾਂ ਲੱਗਦੀਆਂ ਹੋਣਗੀਆਂ ਇੱਥੇ। ਯਕੀਨਨ ਹੋਰ ਵੀ ਨੇੜੇ ਤੇੜੇ ਇਹਨਾਂ ਦੀਆਂ ਬਣਾਈਆਂ ਇਮਾਰਤਾਂ ਹੋਣਗੀਆਂ, ਕਿਉਂਕਿ ਢਾਹ ਢੇਰੀ ਹੋ ਗਈਆਂ ਹੋਣਗੀਆਂ, ਕਿਉਂਕਿ ਹਾਈਵੇ ਸੀ ਨਾ ਸ਼ੇਰਸ਼ਾਹ ਸੂਰੀ ਮਾਰਗ, ਤੋਂ ਉਸ ਮਾਰਗ ਤੋਂ ਜਾਂਦੇ ਹੋਇਆਂ ਫਿਰ ਇੱਥੇ ਆਰਾਮ ਕਰਨਾ ਇਹ ਜ਼ਰੂਰੀ ਹੁੰਦਾ ਸੀਗਾ। ਆਜੋ ਇੱਧਰਲੇ ਪਾਸੇ ਚੱਲ ਗਏ ਮਾੜਾ ਜਿਹਾ, ਆਜੋ। ਚੂਨੇ ਦੇ ਨਾਲ ਹੀ ਬਣੀਆਂ ਹੋਈਆਂ ਵਾ। ਇਹ ਕਹਿ ਸਕਦੇ ਹਾਂ ਕਿ 3-4 ਕਮਰੇ ਆ। ਦਰਸ਼ਕੋ ਆਹ ਫਰਸ਼ ਦੇਖਿਓ, ਸਾਰੀ ਸਰਾਂ ਦੇ ਵਿੱਚ ਨਾ ਫਰਸ਼ ਕਿਸ ਤਰੀਕੇ ਦੀ ਲੱਗੀ ਹੋਈ ਆ, ਮਤਲਬ ਪੱਕੀਆਂ ਫਰਸ਼ਾਂ ਲਾਈਆਂ ਗਈਆਂ ਸੀਗੀਆਂ। ਇਹ ਅਮੀਰੀਅਤ ਨੂੰ ਦਰਸਾਉਂਦੀ ਗੱਲ ਆ ਵੀ ਉਸ ਸਮੇਂ ਕਿੰਨੇ ਅਮੀਰ ਸੀ, ਵੀ ਇਹੋ ਜਿਹੀਆਂ ਹਜ਼ਾਰਾਂ ਹੀ ਸਰਾਵਾਂ ਉਹਨਾਂ ਨੇ ਬਣਾਈਆਂ, ਪਿੰਡ ਵਸਾਏ, ਖੂਹ ਲਵਾਏ। ਖੂਹ ਜਦੋਂ ਲੱਗਦਾ ਵਾ ਉਹ ਆਪਦੀ ਜ਼ਮੀਨ 'ਚ ਹੀ ਲੱਗਦਾ, ਕਿਸੇ ਹੋਰ ਦੀ ਥਾਂ 'ਤੇ ਨਹੀਂ ਲਵਾ ਸਕਦੇ। ਮਤਲਬ ਉਹ ਜ਼ਮੀਨ ਨੂੰ ਮੁੱਲ ਲੈਂਦੇ ਸੀ, ਫਿਰ ਉਹ ਖੂਹ ਲਵਾਉਂਦੇ ਸੀ, ਫਿਰ ਉੱਥੇ ਉਹਨਾਂ ਦੇ ਕਾਫਲੇ ਰੁਕਦੇ ਸੀ। ਐਡਾ ਵੱਡਾ ਕੰਮ ਸੀ। ਆਹ ਰੰਗਾਂ ਦਾ ਪੈਟਰਨ ਦੇਖ ਲਿਓ, ਇਸ ਤਰੀਕੇ ਦੇ ਨਾਲ ਗਿੱਲੇ ਪਲਾਸਟਰ ਦੇ ਉੱਤੇ ਕਲਾਕਾਰੀ ਕਰਕੇ ਬਣਾਏ ਆ, ਕਿਉਂਕਿ ਉਦੋਂ ਬਾਅਦ 'ਚ ਤਾਂ ਕਿਸੇ ਦੀ ਜ਼ਰੂਰਤ ਨਹੀਂ ਪਈ ਹੋਣੀ ਬਣਾਉਣ ਦੀ। ਇਹ ਬਸ ਉਸੇ ਦੌਰ ਦੇ ਬਣੇ ਹੋਏ ਆ। ਹੋ ਸਕਦਾ ਇਹਨਾਂ ਕੰਧਾਂ ਨੂੰ lakhi shah Banzara ਜੀ ਦੇ ਆਪ ਦੇ ਹੱਥਾਂ ਨੇ ਵੀ ਛੋਹਿਆ ਹੋਵੇ। ਸੈਂਕੜੇ ਸਿੱਖ ਉਸ ਸਮੇਂ ਨਾਲ ਆਏ ਹੋਣ, ਮਹਾਨ ਸ਼ਖਸੀਅਤਾਂ, ਉਹਨਾਂ ਨੇ ਇੱਥੇ ਰਾਤਾਂ ਕੱਟੀਆਂ ਹੋਣ। ਬਹੁਤ ਵੱਡੀ ਗੱਲ ਆ, ਹਨਾ? ਪਰ ਇਹਨੂੰ ਸੰਭਾਲਣਾ ਜ਼ਰੂਰੀ ਆ, ਜਿੰਨਾ ਕੁ ਸਾਂਭਿਆ ਠੀਕ ਆ। ਤਾਂ ਫਿਰ ਹਾਲ ਇਹ ਖੁਰ ਰਹੀ ਆ ਵਿੱਚੋਂ। ਆ ਦੇਖੋ, ਇੱਟਾਂ ਦੇ ਸਾਈਜ਼ ਅਲੱਗ-ਅਲੱਗ ਨੇ। ਕੁਛ ਇੱਟਾਂ ਬਹੁਤ ਵੱਡੇ ਰੂਪ ਦੇ ਵਿੱਚ ਆ ਤੇ ਕੁਛ ਇੱਟਾਂ ਬਹੁਤ ਛੋਟੇ ਰੂਪ ਦੇ ਵਿੱਚ ਆ। ਚੂਨੇ ਦੇ ਨਾਲ ਹੀ ਸਾਰੀ ਲਗਭਗ ਇਹ ਇਮਾਰਤ ਬਣੀ ਹੋਈ ਆ। ਇਹ ਕੰਧਾਂ ਚੌੜੀਆਂ ਬਹੁਤ ਨੇ। ਬੇਸ਼ੱਕ ਇਹਦੇ ਵਿੱਚ ਨਵੀਂ ਇੱਟ ਲੱਗ ਗਈ ਆ, ਤਕਰੀਬਨ 2.5 ਫੁੱਟ ਦੇ ਨੇੜੇ ਗੋਪੀ ਵੀਰੇ ਹੋਊਗਾ। ਹਾਂ, 3 ਫੁੱਟ ਦੇ ਨੇੜੇ ਹੈਗਾ ਵਾ। ਇੰਨੀਆਂ ਚੌੜੀਆਂ ਕੰਧਾਂ ਕਰਕੇ ਸ਼ਾਇਦ ਤਾਈਓ ਇੰਨਾ ਲੰਮਾ ਸਮਾਂ ਚੱਲ ਕੱਟ ਗਿਆ, ਹਾਂ, ਕੱਟ ਗਈ ਇਮਾਰਤ। ਆਜੋ ਇੱਧਰਲੇ ਪਾਸੇ ਦੇਖੀਏ, ਬਾਹਰਲੇ ਪਾਸੋਂ ਵੀ ਦਿਖਾ ਦਈਏ, ਤੇ ਤਾਂ ਵੀ ਪੌੜੀਆਂ ਜਾਂਦੀਆਂ ਹੋਣਗੀਆਂ ਜਿੱਥੋਂ ਤੱਕ ਮੈਨੂੰ ਲੱਗਦਾ। ਐਂ ਪੈਟਰਨ ਦਿਖਾ ਦਿਓ ਵੀ ਕਿਸ ਤਰੀਕੇ ਦੇ ਬਣੇ ਹੋਏ ਆ, ਚਾਰੇ ਪਾਸਿਓਂ ਘੁਮਾ ਕੇ ਦਿਖਾ ਦਿਓ। ਲੈ ਤੁਹਾਨੂੰ ਨਜ਼ਰ ਆਊਗੀ, ਇਮਾਰਤ ਪੁਰਾਣੀ ਹੀ ਬਣੀ ਹੋਈ ਆ। ਮੈਂ lakhi shah Banzara ਜੀ ਬਾਰੇ ਵੀ ਤੁਹਾਨੂੰ ਦੱਸੂਗਾ ਵੀ ਕੌਣ ਸੀ। ਆਹ ਘਾਹ ਫੂਸ ਉੱਗ ਚੁੱਕਿਆ ਵਾ। ਪਰਲੇ ਪਾਸੇ ਦੀ ਆਪਾਂ ਹੋ ਕੇ ਦੇਖਾਂਗੇ, ਹਨਾ? ਉਧਰ ਦੀ ਜਾ ਕੇ ਦੇਖਦੇ ਓਨਾ ਚਿਰ ਆਪਾਂ ਦੇਖ ਲਈਏ ਵੀ ਇਹ ਇਮਾਰਤ ਹੈ ਕੀ ਕੀ ਆ, ਕੀ ਕੀ ਚੀਜ਼ਾਂ ਨੇ ਇਹਦੇ ਵਿੱਚ। ਤੁਹਾਨੂੰ ਮੈਂ ਦੱਸਦਾ, lakhi shah Banzara ਜੀ ਦੀ ਜਾਇਦਾਦ ਬਹੁਤ ਸੀ delhi ਦੇ ਵਿੱਚ। ਜਿਹੜਾ delhi ਦਾ ਲਾਲ ਕਿਲ੍ਹਾ ਬਣਿਆ ਵਾ, ਉਹਨੂੰ ਬਣਾਉਣ ਦੇ ਵੇਲੇ ਮੇਨ ਠੇਕੇਦਾਰ, ਮੁੱਖ ਪ੍ਰਬੰਧਕ lakhi shah Banzara ਜੀ ਸੀ। ਉਸ ਸਮੇਂ ਵੇਲਾ ਸੀਗਾ ਸ਼ਾਹਜਹਾਨ ਦਾ, 1628 ਦੇ ਨੇੜੇ ਤੇੜੇ ਦਾ ਵੇਲਾ। ਉਦੋਂ ਤਾਜ ਉਹ ਲਾਲ ਕਿਲ੍ਹਾ ਜੋ ਬਣਿਆ ਵਾ, ਬਣਨਾ ਸ਼ੁਰੂ ਹੋਇਆ ਵਾ, ਉਹ ਠੇਕਾ ਇਹਨਾਂ ਦੇ ਕੋਲੇ ਸੀ। ਜਿਹੜਾ ਇਸ ਵਕਤ ਤੁਸੀਂ ਸੰਸਦ ਭਵਨ ਦੇਖੋਗੇ, ਰਾਸ਼ਟਰਪਤੀ ਭਵਨ ਦੇਖੋਗੇ, ਮਾਲਚਾ ਮਹਿਲ ਵਾਲਾ ਏਰੀਆ ਦੇਖੋਗੇ, ਉਹ ਸਾਰਾ ਏਰੀਆ lakhi shah Banzara ਜੀ ਕੋਲ ਸੀ। ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸਾਹਿਬ ਆ, ਇਹ ਵੀ ਇਹਨਾਂ ਕੋਲੇ ਹੀ ਸੀ, ਕਿਉਂਕਿ ਇੱਥੇ ਦਾ ਘਰ ਹੀ ਸੀ lakhi shah Banzara ਜੀ ਦਾ। ਮਤਲਬ ਇਸ ਤਰੀਕੇ ਨਾਲ ਇਹ ਬਹੁਤ ਉਸ ਸਮੇਂ ਮੁਗਲਾਂ ਦੇ ਵੇਲੇ lakhi shah Banzara ਜੀ ਦਾ ਪਰਿਵਾਰ ਦੁਨੀਆ ਦੇ ਵਿੱਚ ਤਾਂ ਅਮੀਰ ਸੀਗਾ ਹੀ, ਭਾਰਤ ਦੇ ਚੋਟੀ ਦੇ ਅਮੀਰਾਂ ਦੇ ਵਿੱਚ ਆਉਂਦਾ ਸੀਗਾ, ਕਿਉਂਕਿ ਵਪਾਰ ਇਹਨਾਂ ਦਾ ਬਹੁਤ ਦੂਰ ਦੂਰ ਤੱਕ ਸੀਗਾ, ਕਿਉਂਕਿ ਸਾਰੀਆਂ ਫੈਮਿਲੀਜ਼ ਇਹਨਾਂ ਦੇ ਤਕੜੀਆਂ ਸੀਗੀਆਂ। ਪੁਰਾਣਾ ਦੇਖੀਏ ਰਾਜਾ ਭੋਜ ਦਾ ਜ਼ਮਾਨੇ ਤੋਂ ਤਾਂ ਚੱਲ ਪੈਂਦਾ ਇਹਨਾਂ ਦਾ। ਆਜੋ, ਆਹ ਦੇਖੋ, ਡਾਟਾਂ ਦੇ ਨਾਲ ਹੀ ਬਣਾਇਆ ਹੋਇਆ, ਇੱਟਾਂ ਨੂੰ ਹੀ ਉਸੇ ਤਰੀਕੇ ਦੇ ਨਾਲ ਲਾ ਕੇ ਇਹਨਾਂ ਲੈਂਟਰ ਵਾਂਗੂ ਪਾਇਆ ਹੋਇਆ, ਕਿਤੇ ਹਿੱਲੀਆਂ ਨਹੀਂ ਗਈਆਂ ਹਜੇ ਤੱਕ ਵੀ। ਆਹ ਦੇਖ ਸਕਦੇ ਹੋ, ਹੈ ਕਿ ਨਾ ਕਮਾਲ। ਇੱਧਰ ਸ਼ਾਇਦ ਕੋਈ ਜਗ੍ਹਾ ਬਣਾਈ ਲੱਗਦੀ ਹੈ, ਕਿਸੇ ਪੀਰ ਫਕੀਰ ਦੀ ਬਣਾ ਲਈ ਲੱਗਦਾ, ਇਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ। ਤੇ ਆਜੋ ਇੱਧਰ ਦੇਖੀਏ। ਬਹੁਤ ਚਿਰਾਂ ਬਾਅਦ ਤੁਸੀਂ ਹੱਥ 'ਚ ਕਾਪੀ ਮੇਰੇ ਦੇਖੀ ਹੋਊਗੀ ਤੇ ਗੋਪੀ ਦੇ ਹੱਥ 'ਚ ਕੈਮਰਾ। ਧੰਨਵਾਦ ਵੀ ਗੋਪੀ ਦਾ ਵੀ, ਦੁਬਾਰੇ ਫਿਰ ਸਾਡੇ ਨਾਲ ਜੁਆਇਨ ਹੋ ਗਿਆ। ਆਹ ਦੇਖੋ, ਆ ਕਿਸ ਤਰੀਕੇ ਦੀਆਂ ਛੱਤਾਂ ਬਣੀਆਂ ਹੋਈਆਂ ਯਾਰ, ਇਹ ਸਾਂਭਣ ਦੀ ਲੋੜ ਆ ਯਾਰ, ਬਹੁਤ ਵੱਡੀ ਵਿਰਾਸਤ ਆ। ਤੁਹਾਨੂੰ ਮੈਂ ਦੱਸਦਾ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧੜ ਤੋਂ ਅਲੱਗ ਕੀਤਾ ਗਿਆ ਤਾਂ ਸੀਸ ਭਾਈ ਜੈਤਾ ਜੀ ਲੈ ਗਏ। ਜੋ ਧੜ ਪਿਆ ਸੀਗਾ ਉਸ ਸਮੇਂ ਬੈਲ ਗੱਡੀਆਂ ਦੌੜਾਉਂਦੇ ਹੋਏ ਲੱਖੀ ਸ਼ਾਹ ਵਣਜਾਰਾ ਜੀ ਆਪਣੇ ਸਿੱਖਾਂ ਦੇ ਨਾਲ ਪਹੁੰਚੇ ਤੇ ਉਸ ਭੀੜ ਦੇ ਵਿੱਚੋਂ ਉੱਥੇ ਭਗਦੜ ਮੱਚ ਗਈ। ਉਸ ਭਗਦੜ ਦੇ ਵਿੱਚੋਂ ਫਿਰ ਆ ਕੇ ਧੜ ਚੱਕਿਆ, ਧੜ ਚੱਕ ਕੇ ਆਪਣੇ ਘਰੇ ਲਿਆਂਦਾ। ਰਾਇਸੀਨਾ ਜਿਹਨੂੰ ਕਹਿੰਦੇ ਹੱਥਾਂ ਉੱਥੇ ਘਰ ਸੀਗਾ ਜਿੱਥੇ ਕਿ ਰਾਸ਼ਟਰਪਤੀ ਭਵਨ ਆ, ਉੱਥੇ ਲਿਆ ਕੇ ਆਪਣੇ ਘਰ ਨੂੰ ਅੱਗ ਲਾਈ ਗਈ ਪੂਰੀਆਂ ਰਸਮਾਂ ਕਰਕੇ, ਮਤਲਬ ਕਿਉਂਕਿ ਸੰਸਕਾਰ ਕੀਤਾ ਗਿਆ। ਕਾਰਨ ਕੀ ਕਿ ਮੁਗਲ ਕਹਿੰਦੇ ਸੀ ਵੀ ਇੰਨਾ ਪਹਿਰਾ ਸਖਤ ਸੀਗਾ ਕਿ ਕੋਈ ਮਤਲਬ ਸਿੱਖ ਇਹਨਾਂ ਦੀ ਬਾਡੀ ਨੂੰ ਲੈ ਕੇ ਨਾ ਜਾਵੇ ਉਸ, ਕਿਉਂਕਿ ਮੁਗਲ ਚਾਹੁੰਦੇ ਸੀ ਉਹ ਜਲੀਲ ਕਰਨਾ, ਵੀ ਦੱਸਣਾ ਚਾਹੁੰਦੇ ਸੀ ਵੀ ਜੇ ਕੋਈ ਸਾਡੇ ਖਿਲਾਫ ਉੱਠੂਗਾ ਤਾਂ ਅਸੀਂ ਐਂ ਕਰਾਂਗੇ। ਪਰ ਉਸ ਸਮੇਂ ਗੁਰੂ ਧੰਨ ਸੀ ਗੁਰੂ ਸਾਹਿਬ ਤੇ ਧੰਨ ਸੀ ਗੁਰੂ ਦੇ ਸਿੱਖ ਜਿਹੜੇ ਕਹਿ ਸਕਦੇ ਕਿ ਵਰਦੀਆਂ ਅੱਗਾਂ ਦੇ ਵਿੱਚੋਂ ਉੱਥੇ ਮੌਕੇ ਤੇ ਪਹੁੰਚੇ ਤੇ ਗੁਰੂ ਸਾਹਿਬ ਦੇ ਸਰੀਰ ਨੂੰ ਚੱਕਿਆ, ਦੇਹ ਨੂੰ ਚੱਕਿਆ ਤੇ ਉਹਨਾਂ ਦੀਆਂ ਅੰਤਮ ਰਸਮਾਂ ਕੀਤੀਆਂ। ਕਮਾਲ ਸੀ ਯਾਰ ਲੱਖੀ ਸ਼ਾਹ ਵਣਜਾਰਾ ਜੀ। ਤੇ ਆ ਬਾਅਦ ਦੇ ਵਿੱਚ ਇਹ ਜਿਹੜੀ ਇਹ ਵਣਜਾਰਾ ਫੈਮਲੀਆਂ ਸੀ ਨਾ, ਅਮੀਰ ਤਾਂ ਸੀ ਇਹ, ਆਜੋ ਬਾਹਰਲੇ ਪਾਸੇ ਚੱਲ ਗਏ। ਤਾਂ ਇਹਨਾਂ ਤੇ ਹਾਲਤ ਮਾੜੇ ਕਿਵੇਂ ਹੋਏ? ਹਾਲਤ ਮਾੜੇ ਹੋਣ ਦਾ ਕਾਰਨ ਸੀ ਕਿ ਅੰਗਰੇਜ਼ਾਂ ਨੇ ਇਹਨਾਂ ਦੇ ਉੱਤੇ ਕ੍ਰਿਮੀਨਲ ਐਕਟ ਲਾਤੇ ਸੀਗੇ, ਕਾਲੇ ਕਾਨੂੰਨ ਲਾਤੇ ਸੀ ਵੀ ਇਹ ਕਹਿ ਸਕਦੇ ਹਾਂ ਕਿ ਇਹ ਨੁਕਸਾਨ ਨੇ, ਬਾਗੀ ਤਬੀਅਤਾਂ ਦੇ ਲੋਕ ਨੇ, ਇਹਨਾਂ ਤੇ ਨਜ਼ਰਸਾਨੀ ਕਰੋ, ਇਹਨਾਂ ਤੇ ਟੈਕਸੀ ਕਹਿ ਸਕਦੇ ਹਾਂ ਕਿ ਪਾਬੰਦੀਆਂ ਇੰਨੀਆਂ ਲਾਤੀਆਂ ਸੀ, ਜਿਹਦੇ ਕਰਕੇ ਇਹਨਾਂ ਨੂੰ ਫਿਰ ਇਹਨਾਂ ਦੇ ਵਪਾਰ ਤਬਾਹ ਹੋ ਗਏ ਸੀ ਤੇ ਅੰਗਰੇਜ਼ਾਂ ਵੇਲੇ ਤੱਕ ਇਹ ਕਹਿ ਸਕਦੇ ਕਿ ਖਾਤਮੇ ਵੱਲ ਪਹੁੰਚ ਗਏ ਸੀਗੇ ਜਿਹੜੇ ਪਰਿਵਾਰ ਸੀ ਵਣਜਾਰਾ। ਤੁਸੀਂ ਦੇਖੋਗੇ ਬਹੁਤ ਸਾਰੇ ਮਹਾਰਾਸ਼ਟਰ ਦੇ ਵਿੱਚ ਹਜ਼ੂਰ ਸਾਹਿਬ ਨੂੰ ਜਾਓਗੇ, ਉੱਥੇ ਵੀ ਪਰਿਵਾਰ ਰਹਿੰਦੇ ਨੇ, ਅੱਡ ਅੱਡ ਥਾਵਾਂ ਤੇ ਪਰਿਵਾਰ ਰਹਿੰਦੇ ਨੇ, ਉਹ ਬਹੁਤ ਗਰੀਬੀ ਦੀ ਹਾਲਤ ਦੇ ਵਿੱਚ ਆ। ਕਿ ਜੇ ਉਹਨਾਂ ਨੂੰ ਯਾਦ ਕਰੀਏ ਯਾਰ ਤੁਸੀਂ ਤਾਂ ਬਾਦਸ਼ਾਹ ਬੰਦੇ ਸੀ, ਤਾਂ ਸ਼ਾਇਦ ਉਹ ਫਿਰ ਦੁਬਾਰੇ ਸਿੱਖੀ ਦੇ ਵੱਲ ਆਉਣ। ਉਹ ਮੰਨਦੇ ਆ, ਹਜੇ ਵੀ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਆ, ਪਰ ਗੱਲ ਕਿ ਪ੍ਰਚਾਰ ਪ੍ਰਸਾਰ ਦੀ ਕਮੀ ਕਰਕੇ ਉਹ ਸਿੱਖੀ ਤੋਂ ਉਸ ਦੌਰ ਚੋਂ ਦੂਰ ਹੋ ਗਏ ਆ, ਪਰ ਦੁਬਾਰੇ ਫਿਰ ਉਹ ਆ ਸਕਦੇ ਆ। ਆਹ ਦੇਖੋ ਉਸ ਸਮੇਂ ਦੀਆਂ ਇਮਾਰਤਾਂ, ਇਸ ਤਰੀਕੇ ਦੀਆਂ ਇਮਾਰਤਾਂ ਤੁਹਾਨੂੰ ਦੂਰ ਦੂਰ ਤੱਕ ਦੇਖਣ ਨੂੰ ਵੀ ਮਿਲਣਗੀਆਂ। ਹੋਰ ਵੀ ਬਹੁਤ ਸਾਰਿਆਂ ਇਲਾਕਿਆਂ ਦੇ ਵਿੱਚ ਵਣਜਾਰਾ ਪਿੰਡ ਬਹੁਤ ਨੇ, ਕਿਉਂਕਿ ਵਪਾਰ ਬਹੁਤ ਚੱਲਦੇ ਸੀ, ਯੂਰਪ ਤੱਕ ਵਪਾਰ ਚੱਲਦੇ ਹੁੰਦੇ ਸੀਗੇ ਇਹਨਾਂ ਦੇ। ਤੇ ਜਿਹੜੇ ਲੁਬਾਣੇ ਹੁੰਦੇ ਸੀਗੇ, ਲੁਬਾਣਾ ਸਿੱਖ, ਉਹ ਲੂਣ ਦਾ ਵਪਾਰ ਕਰਦੇ ਸੀਗੇ, ਉਹ ਸਮੁੰਦਰਾਂ ਦੇ ਰਾਹੀਂ ਲੂਣ ਦਾ ਵਪਾਰ ਕਰਦੇ ਸੀ, ਕਿਉਂਕਿ ਲੂਣ ਇੱਕ ਐਸੀ ਚੀਜ਼ ਆ ਜਿਹਨੂੰ ਪ੍ਰੋਸੈਸ ਕਰਕੇ ਅਧਿਕਾਰ ਹੁੰਦਾ ਵਾ, ਕਹਿ ਸਕਦੇ ਹਾਂ ਕਿ ਬਾਕੀ ਸਾਰੀ ਚੀਜ਼ ਬੰਦਾ ਘਰੋਂ ਪੈਦਾ ਕਰ ਲੂਗਾ, ਲੂਣ ਨਹੀਂ ਪੈਦਾ ਕਰ ਸਕਦਾ, ਤੇ ਲੂਣ ਫਿਰ ਬਾਜ਼ਾਰੋਂ ਲਿਆਉਣਾ ਪੈਂਦਾ। ਉਹਨਾਂ ਦਾ ਮਾਰਕੀਟ ਦੇ ਉੱਤੇ ਇੱਕ ਕੰਟਰੋਲ ਸੀਗਾ। ਇਹਨਾਂ ਨੇ ਸਿੱਖਾਂ ਨੂੰ ਕਿਲ੍ਹੇ ਬਣਾਉਣ ਦੇ ਵਿੱਚ ਵੀ ਬਹੁਤ ਮਦਦ ਕੀਤੀ ਸੀਗੀ। ਜਿਵੇਂ ਬੰਦਾ ਸਿੰਘ ਬਹਾਦਰ ਦੀਆਂ ਲੜਾਈਆਂ ਹੋਈਆਂ, ਉਹਨਾਂ ਲੜਾਈਆਂ ਦੇ ਵਿੱਚ ਵੀ ਕਹਿ ਸਕਦੇ ਕਿ ਵਣਜਾਰਾ ਸਿੱਖਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਹਿਯੋਗ ਕੀਤਾ। ਜੋ ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਸੀ ਲੋਹਗੜ੍ਹ, ਤੇ ਉਹਨੂੰ ਬਣਾਉਣ ਦੇ ਵਿੱਚ, ਉਹਦੇ ਆਲੇ ਦੁਆਲੇ ਬਰੂਦ ਦੇ ਵਿੱਚ ਸਹਾਇਤਾ ਬਹੁਤ ਜ਼ਿਆਦਾ ਇਹਨਾਂ ਵਣਜਾਰਾ ਸਿੱਖਾਂ ਨੇ ਕੀਤੀ ਸੀ। ਆਜੋ ਆਪਾਂ ਤਾਂ ਜਾ ਕੇ ਦੇਖਦੇ ਹਾਂ ਜਿੱਥੋਂ ਤੱਕ ਜਾ ਸਕਦੇ ਹੋਈਏ।
ਇੱਟ ਦਾ ਸਾਈਜ਼ ਬਹੁਤ ਵੱਡਾ। ਤੁਹਾਨੂੰ ਮੈਂ ਦੱਸ ਦਿਆਂ ਵੀ ਇਹਨਾਂ ਵਪਾਰੀਆਂ, ਕਹਿ ਸਕਦਾ ਕਿ ਵਣਜਾਰਾ ਪਰਿਵਾਰਾਂ ਕੋਲੇ ਇੱਟਾਂ ਬਣਾਉਣ ਦਾ ਵੀ ਠੇਕਾ ਸੀਗਾ। ਇੱਟ ਦਾ ਮਾਰਕਾ ਇਹਨਾਂ ਕੋਲੇ ਆਪਦਾ ਹੁੰਦਾ ਸੀਗਾ, ਇਹ ਆਪਦੇ ਹੀ ਭੱਠੇ ਹੁੰਦੇ ਸੀ ਇਹਨਾਂ ਦੇ। ਆਜੋ ਆਜੋ, ਤਾਂ ਸੇਫ ਆ, ਆਜੋ ਤਾਂ ਚੱਲਦੇ ਜਾਂਦੇ ਆ। ਕਾਫੀ ਨਿੱਕੀ ਇੱਟ ਦੀ ਬਣੀ ਹੋਈ ਆ ਤੇ ਮੈਨੂੰ ਫੜਾ ਦਿਓ ਤੁਸੀਂ, ਕਿਉਂਕਿ ਗਾਂਹ ਨਾ ਬਹੁਤ ਘਾਹ ਫੂਸ ਹੋ ਚੁੱਕਿਆ। ਆਹ ਦੇਖੋ ਦਰਸ਼ਕੋ, ਤੁਹਾਡੇ ਸਾਹਮਣੇ ਉਹ ਤੋਂ ਘਾਹ ਫੂਸ ਬਹੁਤ ਜ਼ਿਆਦਾ ਹੋ ਚੁੱਕਿਆ, ਸੱਪ ਸਲੂਪੇ ਦਾ ਡਰ ਹੋ ਸਕਦਾ, ਇਸ ਕਰਕੇ ਆਪਾਂ ਜ਼ਿਆਦਾ ਉੱਤੇ ਨਹੀਂ ਜਾਵਾਂਗੇ। ਚਲੋ ਗੋਪੀ ਵੀਰੇ, ਥੱਲੇ ਹੀ ਚੱਲਦੇ ਹਾਂ। ਹਾਂ, ਉੱਤੋਂ ਉਤਰਨਾ ਔਖਾ ਲੱਗ ਰਿਹਾ ਪੌੜੀਆਂ ਖੜੀਆਂ ਕਰਕੇ, ਪਰ ਹਿਸਾਬ ਕਿਤਾਬ ਸਾਨੂੰ ਆਇਆ ਹੋਇਆ ਵਾ, ਇਹ ਕਿਹੜਾ ਕੋਈ ਪਹਿਲੀ ਵਾਰੀ ਆ। ਆਜੋ ਆਜੋ ਆਜੋ, sarai banzara ਪਿੰਡ ਦੇ ਵਿੱਚ ਆਪਾਂ ਤੇ ਇੱਧਰ ਖੇਤ ਬੰਨੇ ਆ ਸਾਰੇ, ਤੇ ਦੂਜੇ ਪਾਸੇ ਆਪਾਂ ਹੋਰ ਵੀ ਜਾ ਕੇ ਦੇਖਦੇ ਆ। ਆ ਗੋਪੀ ਵੀਰੇ ਫੜਿਓ, ਫੜ ਲਿਓ, ਤੇ ਆਪਾਂ ਉੱਧਰ ਮਾੜਾ ਜਿਹਾ ਦੇਖ ਕੇ ਆਈਏ ਹਨਾ, ਇੱਕ ਚੀਜ਼ ਦੇਖਣੀ ਸੀਗੀ। ਆਜੋ, ਘਾਹ ਵਾਲਾ ਹੋਇਆ, ਪਰਲੇ ਬਾਹਰ ਦੀ ਜਾ ਕੇ ਦੇਖਦੇ ਆ। ਆਜੋ ਆਜੋ ਇੱਧਰਲੇ ਪਾਸੇ ਦੀ। ਇਹਦਾ ਮੁੱਖ ਗੇਟ ਵੀ ਪਿੰਡ ਦੇ ਵਿੱਚ ਬਣਿਆ ਹੋਇਆ ਵਾ। ਹਾਂ ਸਹੀ ਆ। ਆਹ ਜਿਹੜਾ ਨੀਵਾਂ ਜਿਹਾ ਥਾਂ ਨਾ ਤੁਹਾਨੂੰ ਦੱਸੂਗਾ, ਇਹ ਸਾਰੇ ਇੱਥੇ ਤਲਾਅ ਹੁੰਦੇ ਸੀ ਜਿੱਥੇ ਗੱਡੇ ਆ ਕੇ ਪਾਣੀ ਗੱਡਿਆਂ ਦੇ ਵਿੱਚ ਜੋ ਜੋੜੇ ਹੁੰਦੇ ਸੀ ਬਲਦ, ਉਹਨਾਂ ਵਾਸਤੇ ਇੱਥੇ ਪਾਣੀ ਦਾ ਪ੍ਰਬੰਧ ਹੁੰਦਾ ਸੀਗਾ। ਉਹ ਦੂਰ ਤੱਕ ਦੇਖੋ ਕਿ ਛੋਟੀ ਜਿਹੀ ਕੰਧ ਨਜ਼ਰ ਆਊਗੀ ਤੁਹਾਨੂੰ। ਹੁਣ ਘਾਹ ਫੂਸ ਹੋਇਆ ਕਰਕੇ ਬਾਹਲੇ ਤਾਂ ਨਹੀਂ ਦਿਸਣੀਗੀ, ਮਤਲਬ ਇਹਦੇ ਦੁਆਲੇ ਇੱਕ ਤਲਾਅ ਦੀ ਤਰ੍ਹਾਂ ਕੰਮ ਹੁੰਦਾ ਸੀਗਾ, ਬਾਉਂਡਰੀ ਹੁੰਦੀ ਸੀ, ਤੇ ਉਹ ਹੁਣ ਮਿਟ ਚੁੱਕੀ ਆ। ਬਸ ਇੱਥੇ ਨਿਸ਼ਾਨੀ ਆ ਵੀ ਤਲਾਅ ਹੁੰਦਾ ਸੀਗਾ ਜਿੱਥੋਂ ਘੋੜੇ ਬਲਦ ਪਾਣੀ ਪੀਂਦੇ ਹੁੰਦੇ ਸੀ। ਤੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਹੋਰ lakhi shah Banzara ਜੀ ਬਾਰੇ ਦੱਸ ਦਿਆਂ, ਆਪਾਂ ਉੱਥੇ ਬਹਿ ਕੇ ਗੱਲਬਾਤ ਕਰਦੇ ਹਾਂ। ਦਰਸ਼ਕੋ, lakhi shah Banzara ਜੀ ਦਾ ਜਨਮ 1580 ਦੇ ਵਿੱਚ ਖੈਰਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ ਦੇ ਵਿੱਚ ਹੋਇਆ ਸੀਗਾ, ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ। ਤਾਂ ਜਿਹੜੇ lakhi shah Banzara ਜੀ ਦੇ ਪੁਰਖੇ ਸੀ, ਉਹਨਾਂ ਦੀ ਮੁਲਾਕਾਤ ਹੋਈ ਸੀ ਗੁਰੂ ਨਾਨਕ ਸਾਹਿਬ ਦੇ ਨਾਲ ਲਾਹੌਰ ਦੇ ਕੋਲੇ, ਤੇ ਉਹ ਗੁਰੂ ਨਾਨਕ ਸਾਹਿਬ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਤੇ ਉਹ ਸਾਰੇ ਸਿੱਖ ਬਣ ਗਏ ਸੀਗੇ। ਆਮ ਤੌਰ ਤੇ ਤੁਸੀਂ ਸੁਣਿਆ ਹੋਊਗਾ ਜਾਦਵ, ਪਰਮਾਰ, ਤੋਮਰ, ਰਾਠੌੜ ਇਹ ਹਿੰਦੂਆਂ ਨਾਲ ਸੰਬੰਧਿਤ ਮੰਨੇ ਜਾਂਦੇ ਆ, ਪਰ ਨਹੀਂ, ਉਹ ਸਿੱਖ ਬਣ ਗਏ ਸੀ ਬਾਅਦ ਦੇ ਵਿੱਚ। ਤਾਂ ਬਹੁਤ ਸਾਰੇ ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਵੀ ਪਿੰਡ ਦੇਖੋਗੇ ਜਿਨ੍ਹਾਂ ਦਾ ਨਾਂ ਖਾਲਸਾ, ਪਿੰਡ ਹਿੰਦੂਆਂ ਦੇ ਨਾਂ ਖਾਲਸਾ। ਤੇ ਜਿੰਨੇ ਵੀ ਇਹਨਾਂ ਦੇ ਕਿਲ੍ਹੇ ਸੀ, ਜ਼ਿਆਦਾਤਰ ਲੋਹਗੜ੍ਹ ਦੇ ਨਾਲ ਇਹ ਜੁੜੇ ਹੋਏ ਕਿਲ੍ਹੇ ਸੀਗੇ, ਕਿਉਂਕਿ ਇਹ ਬਰੇਲੀ ਯੂਪੀ 'ਚ ਪੈਂਦਾ। ਉੱਥੋਂ ਲੈ ਕੇ ਅਫਗਾਨਿਸਤਾਨ ਤੱਕ ਜਿੰਨੇ ਵੀ ਕਿਲ੍ਹੇ ਬਣੇ ਸੀਗੇ, ਉਹਨੇ ਸੇਮ ਪੈਟਰਨ ਦੇ ਵਿੱਚ ਸੀ। ਤਾਂ ਉਹ ਸਾਰਿਆਂ ਦਾ ਕੀ ਸੀ? ਬਰੂਦ ਦੇ ਵਾਸਤੇ ਸੀ, ਰੱਖਣ ਦੇ ਵਾਸਤੇ, ਕਿਉਂਕਿ ਬਰੂਦ ਦਾ ਟਰੇਡ ਕਰਦੇ ਸੀ, ਕਿਉਂਕਿ ਉਸ ਜ਼ਮਾਨੇ ਦੇ ਵਿੱਚ ਮੁਗਲਾਂ ਕੋਲੇ ਪਾਵਰ ਹੁੰਦੀ ਸੀ। ਪਹਿਲੀਆਂ 'ਚ ਤਾਂ ਵਧੀਆ ਸੰਬੰਧ ਰਹੇ ਆ, ਕਿਉਂਕਿ ਕਿਲ੍ਹੇ ਬਣਾਉਣ ਦਾ ਅਧਿਕਾਰ ਬਹੁਤ ਘੱਟ ਲੋਕਾਂ ਨੂੰ ਹੁੰਦਾ ਸੀਗਾ, ਜਿਹੜੇ ਕਹਿ ਸਕਦੇ ਆ ਕਿ ਜਿਹਨੂੰ ਲੋੜ ਆ ਉਹੀ ਰੱਖ ਸਕਦੇ ਸੀ। ਮਤਲਬ ਹਰ ਜਣਾ ਖਣਾ ਬੰਦਾ ਕਿਲ੍ਹਾ ਨਹੀਂ ਸੀ ਬਣਾ ਸਕਦਾ, ਪਰ ਇਹਨਾਂ ਨੂੰ ਕਿਲ੍ਹੇ ਬਣਾਉਣ ਦਾ ਅਧਿਕਾਰ ਸੀ। ਤੇ ਇਹ ਜਦੋਂ ਫਿਰ ਉਦੋਂ ਬਾਅਦ ਦੇ ਵਿੱਚ ਗਤੀਵਿਧੀਆਂ ਹੁੰਦੀਆਂ ਰਹੀਆਂ, ਇਹਨਾਂ ਦੇ ਕਹਿ ਸਕਦੇ ਹਾਂ ਕਿ ਪਰਿਵਾਰ ਵਾਲੇ ਇਹ ਗੁਪਤ ਤੌਰ ਤੇ ਸਿੱਖਾਂ ਨੂੰ ਮਦਦ ਪਹੁੰਚਾਉਂਦੇ ਰਹੇ। ਜਿਵੇਂ ਛੇਵੇਂ ਪਾਤਸ਼ਾਹ ਜੀ ਦੀਆਂ ਜੰਗਾਂ ਹੋਈਆਂ, ਲੜੀਆਂ ਉਹਨਾਂ ਨੇ, ਚਾਰ ਜੰਗਾਂ ਲੜੀਆਂ ਸ਼ਾਹਜਹਾਂ ਦੇ ਵੇਲੇ, ਉਹਨਾਂ ਦੇ ਵਿੱਚ ਵੀ ਇਹ ਵਣਜਾਰੇ ਮਦਦ ਭੇਜਦੇ ਰਹੇ, ਕਿਉਂਕਿ ਗੁਰੂ ਸਾਹਿਬਾਨ ਕੋਲੇ ਆਮਦਨ ਦਾ ਸੋਰਸ ਉਸ ਹਿਸਾਬ ਦਾ ਤਾਂ ਕੋਈ ਨਹੀਂ ਸੀ, ਜਾਂ ਤਾਂ ਭੇਟਾ ਸੀ, ਕੋਈ ਕਾਰੋਬਾਰ ਤਾਂ ਕੋਈ ਉਸ ਹਿਸਾਬ ਦਾ ਹੈ ਨਹੀਂ ਸੀ, ਪਰ ਕਾਰੋਬਾਰ ਇਹ ਕਰਦੇ ਸੀ, ਇਹ ਜ਼ਰੂਰ ਮਦਦ ਭੇਜ ਦਿੰਦੇ ਸੀਗੇ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਜੀ ਵੇਲੇ ਵੀ ਇਹਨਾਂ ਨੇ ਬਹੁਤ ਮਦਦ ਭੇਜੀ। ਤਾਂ ਨਾਲ ਦੀ ਨਾਲ ਤੁਹਾਨੂੰ ਮੈਂ ਦੱਸ ਦਿਆਂ, ਉਦੋਂ ਵਿੱਚ ਬੰਦਾ ਸਿੰਘ ਬਹਾਦਰ ਨੂੰ ਵੀ ਮਦਦ ਬਹੁਤ ਭੇਜੀ। ਕੁੱਲ ਮਿਲਾ ਕੇ ਦੱਸਿਆ ਜਾਂਦਾ ਵੀ ਮਿਸਲਾਂ ਤੱਕ ਮਦਦ ਇਹਨਾਂ ਨੂੰ ਮਿਲਦੀ ਰਹੀ। ਫਿਰ ਅੰਗਰੇਜ਼ਾਂ ਦਾ ਦੌਰ ਆ ਗਿਆ, ਉਦੋਂ ਇਹਨਾਂ ਤੇ ਐਕਟ, ਟਰਾਈਬਲ ਐਕਟ ਕੋਈ ਲਾਇਆ ਗਿਆ, ਕ੍ਰਿਮੀਨਲ ਟਰਾਈਬਲ ਐਕਟ ਲਾਇਆ ਗਿਆ, ਤੇ ਜਿਹਦੇ ਕਰਕੇ ਇਹਨਾਂ ਦੇ ਕਾਰੋਬਾਰ ਤਬਾਹ ਹੋ ਗਏ ਸੀਗੇ। ਤੇ ਹਜੇ ਵੀ ਉਹਨਾਂ ਦੇ ਵੰਸ਼ਜ ਰਹਿੰਦੇ ਨੇ ਅੱਡ ਅੱਡ ਥਾਵਾਂ ਤੇ। ਉਹਨਾਂ ਦੀ ਬੋਲੀ ਬਦਲ ਚੁੱਕੀ ਆ, ਪਰ ਉਹ ਪੈਰੋਕਾਰ ਗੁਰੂ ਨਾਨਕ ਸਾਹਿਬ ਜੀ ਦੇ ਨੇ। ਉਹ ਗੁਰੂ ਨਾਨਕ ਸਾਹਿਬ ਜੀ ਨੂੰ ਪਿਆਰ ਤੇ ਸਤਿਕਾਰ ਤੇ ਉਨੀ ਇੱਜ਼ਤ ਦਿੰਦੇ ਨੇ ਜਿੰਨੀ ਉਹ ਪਹਿਲਾਂ ਦੇ ਵਿੱਚ ਸੀਗੇ। ਹਾਲਾਂਕਿ ਬੋਲੀ ਜ਼ਰੂਰ ਉਹਨਾਂ ਦੀ ਚੇਂਜ ਹੋ ਗਈ ਆ। ਇਸ ਤਰੀਕੇ ਦੀਆਂ ਨਿਸ਼ਾਨੀਆਂ, ਜਿੱਥੋਂ ਜਿੱਥੋਂ ਦੀ ਉਹ ਗੁਜ਼ਰੇ, ਉੱਥੇ ਉੱਥੇ ਵਪਾਰ ਫੈਲਦਾ ਗਿਆ ਤੇ ਉੱਥੇ ਉੱਥੇ ਸਿੱਖੀ ਤੇ ਸਿੱਖੀ ਦਾ ਪ੍ਰਚਾਰ ਵੀ ਫੈਲਦਾ ਗਿਆ। ਆਪਾਂ ਨਾ ਪਿੰਡ ਦੇ ਵਿੱਚ ਇੱਕ ਗੇਟ ਬਣਿਆ ਹੋਇਆ ਪੁਰਾਣਾ, ਆਪਾਂ ਉੱਥੇ ਜਾ ਕੇ ਵੀ ਦੇਖ ਕੇ ਆਉਂਦੇ ਆ ਵੀ ਕਿਸ ਤਰੀਕੇ ਦਾ ਦਰਵਾਜ਼ਾ ਬਣਿਆ। ਹੋ ਸਕਦਾ ਉਹ ਉਹਦਾ ਐਂਟਰੀ ਗੇਟ ਹੋਵੇ। ਮੈਨੂੰ ਲੱਗਦਾ ਉਹ ਹਾਈਵੇ ਜਾ ਰਿਹਾ ਵਾ delhi ਤੋਂ, ਉਹ ਹਾਈਵੇ ਦੇ ਉੱਤੇ ਨਾਲ ਹੀ ਪਿੰਡ ਆ, ਕਿਉਂਕਿ ਅਸੀਂ ਇੱਧਰਲੇ ਫਤਿਹ ਪਾਸਿਓਂ ਆਏ ਕਰਕੇ ਸਾਨੂੰ ਪੂਰੀ ਪਰਖ ਨਹੀਂ ਸੀ ਹੋ ਪਾਈ। ਉਹ ਹਾਈਵੇ ਉੱਧਰਲੇ ਪਾਸੋਂ ਜਾ ਰਿਹਾ, ਨਾਲ ਹੀ ਆ ਮੇਨ ਹਾਈਵੇ ਤੋਂ ਥੋੜ੍ਹਾ ਜਿਹਾ ਨਾਲ ਹੀ ਆ, ਰਾਜਪੁਰ ਦੇ ਕੋਲੇ ਬਸੰਤਪੁਰਾ ਪਿੰਡ ਦੇ ਨਾਲ sarai banzara। ਚਲੋ ਆਪਾਂ ਉਹ ਪਿੰਡ ਦੇ ਵਿੱਚ ਜਾ ਕੇ ਦੇਖਦੇ ਹਾਂ। ਆਹ sarai banzara ਦਾ ਗੇਟ ਹੁੰਦਾ ਸੀਗਾ, ਹੋ ਸਕਦਾ ਮੁੱਖ ਗੇਟ ਹੋਵੇ ਉਸ ਦੌਰ ਦੇ ਵਿੱਚ, ਜਿਹਦਾ ਦੀਆਂ ਨਿਸ਼ਾਨੀਆਂ ਹਜੇ ਪਈਆਂ ਨੇ। ਬਹੁਤ ਸੋਹਣਾ ਗੇਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਚੂਨੇ ਦੇ ਨਾਲ ਹੀ ਬਣਿਆ ਸੀਗਾ। ਆਜੋ, ਨਿੱਕੀ ਇਹਦੀ ਇੱਟ ਹੋਰ ਤਰੀਕੇ ਦੀ ਆ, ਇਹ ਹੋ ਸਕਦਾ ਵੀ ਕਿਸੇ ਹੋਰ ਵੇਲੇ ਦੇ ਵਿੱਚ ਬਣੀ ਹੋਵੇ। ਆਹ ਦੇਖ ਸਕਦੇ ਹੋ, ਇਹਦੀ ਇੱਟ ਦਾ ਹੀ ਬਣਤਰ ਵੱਖਰੀ ਆ ਇਹਦੀ, ਆਹ ਦੇਖ ਸਕਦੇ ਹੋ। ਆਜੋ, ਆਹ ਲੈ, ਇਹ ਆਹ ਪਰ ਬੰਦ ਕਿਉਂ ਕੀਤਾ ਪਿਆ ਯਾਰ? ਇਹ ਹਾਲੇ ਬੰਦ ਕਿ ਕਿਸ ਦਾ ਕਬਜ਼ਾ ਤਾਂ ਨਹੀਂ ਇਹਦੇ ਅੰਦਰ ਕਿਤੇ? ਆ ਬੰਦ ਕੀਤਾ ਪਿਆ ਵਾ। ਆ ਥੱਲੇ ਜ਼ਮੀਨ ਦੋਜ਼ ਇਮਾਰਤਾਂ ਵੀ ਸੀ ਧਰਤੀ ਦੇ ਥੱਲੇ ਵੀ, ਮਤਲਬ ਹੋ ਸਕਦਾ ਇਹ ਉੱਚੀ ਹੋਵੇ, ਭਰਤ ਪੈ ਪੈ ਕੇ ਇਹਦੇ ਕਮਰੇ ਥੱਲੇ ਵਾਲੇ ਬੰਦ ਹੋ ਗਏ ਹੋਣ। ਇਹਦੀਆਂ ਵੀ ਡਾਟਾਂ ਬਹੁਤ ਸ਼ਾਨਦਾਰ ਸੀਗੀਆਂ, ਆਹ ਦੇਖ ਸਕਦੇ ਹੋ। ਲੈ ਆ ਯਾਰ, ਇਹਦੀਆਂ ਇੱਟਾਂ ਦੀ ਤਾਂ ਨਹੀਂ ਰੋੜੀ ਕੁੱਟੀ ਜਾਂਦੇ ਯਾਰ ਕਿਤੇ, ਹੈਂ?
ਲੱਗਦਾ ਤਾਂ
ਯਾਰ ਕਿੱਡੀ ਮਾੜੀ ਗੱਲ ਹੈ ਯਾਰ, ਆਹ ਇਹਦੀ ਇੱਟਾਂ ਦੀ ਰੂੜੀ ਕੁੱਟੀ ਜਾਂਦੇ ਆ। ਇਹ ਵੀ ਜ਼ਰੂਰ ਕਾਰਵਾਈ ਕਰਨੀ ਬਣਦੀ ਹੈ ਯਾਰ ਕਿਸੇ ਨੂੰ। ਆਹ ਦੇਖ ਸਕਦੇ ਹੋ, ਲੈ ਬਹੁਤ ਸ਼ਾਨਦਾਰ ਇਮਾਰਤ ਸੀ ਇਹ। ਡਿਜ਼ਾਈਨਿੰਗ ਕਿਸ ਤਰੀਕੇ ਨਾਲ ਪਤਲੇ ਪਤਲੇ ਜਿਹੇ ਕੀਤੇ ਹੋਈ ਆ ਹਨਾ ਕੰਮਕਾਰ। ਤੇ ਆਹ ਦੇਖ ਸਕਦੇ ਹੋ ਇੱਧਰਲੇ ਪਾਸੋਂ ਦੇਖੀ ਮਾਰੀ ਨਿਗਾਹ, ਇੱਧਰ ਤਾਂ ਘਰ ਆ ਕਿਸੇ ਦਾ। ਤੇ ਆਹ ਛੱਤ ਦਿਖਾ ਦਿਓ, ਕਿੰਨੀ ਕਮਾਲ ਦੀ ਛੱਤ ਸੀ ਯਾਰ ਇਹ। ਦੇਖੋ ਕਿਰਾ, ਇਹੋ ਜਿਹੀ ਬਣਾ ਹੀ ਨਹੀਂ ਸਕਦਾ ਕੋਈ ਹੁਣ ਤਾਂ, ਮੈਨੂੰ ਤਾਂ ਇਉਂ ਲੱਗਦਾ ਕੋਈ। ਧੰਨ ਸੀ ਉਹ ਬੰਦੇ, ਬੰਦੇ ਕਾਹਦੇ ਸੀ ਯਾਰ, ਮਸ਼ੀਨਾਂ ਦੇ ਵੀ ਬਾਪੂ ਸੀ ਵੱਡੇ, ਜਿਨ੍ਹਾਂ ਨੇ ਉਹ ਚੀਜ਼ਾਂ ਨੂੰ ਬਣਾਇਆ। ਬਹੁਤ ਸੋਹਣੀ ਇਮਾਰਤ ਸੀ। ਸੋ ਦਰਸ਼ਕੋ, ਇਹ Sarai Banzara ਪਿੰਡ ਦੇ ਵਿੱਚ ਸੀ ਆਪਾਂ, ਇਤਿਹਾਸਕ ਪਿੰਡ ਆ ਸੀ ਜਿੱਥੇ ਆਪਾਂ ਪਹੁੰਚੇ ਸੀ। ਤਾਂ ਕੋਸ਼ਿਸ਼ ਕਰੋ ਜੇ ਤੁਹਾਡੇ ਨੇੜੇ ਵੀ ਇਹੋ ਜਿਹੀਆਂ ਚੀਜ਼ਾਂ ਹੋਣ ਤਾਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਇਹ ਵਿਰਾਸਤ ਆ, ਇਹ ਸਿੱਖਾਂ ਦੀ ਕਿੱਡੀ ਵਿਰਾਸਤ ਆ ਤੇ ਕਿਸ ਹਾਲ ਦੇ ਵਿੱਚ ਆ। ਇਹ ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।